ਕੀ ਨਾਮ ਹੈਗਾ ਜੀ ਜਿਹੜਾ ਬੱਸ ਹਾਦਸੇ 'ਚ ਡੈਥ ਹੋਈ ਸੀ, ਕੀ ਲੱਗਦੇ ਸੀ ਤੁਹਾਡੇ?
ਮੇਰੇ ਵਾਈਫ ਸੀ, ਮੇਰਾ ਨਾਮ ਨਵਦੀਪ ਸਿੰਘ, ਸਿਮਰਨਦੀਪ ਕੌਰ ਔਰ ਮੇਰੇ ਦੋ ਬੱਚੇ ਹੈ ਜਿਨ੍ਹਾਂ ਦੀ ਉਮਰ ਤਿੰਨ ਸਾਲ ਹੈ ਜੀ।
ਹੂੰ। ਅੱਜ ਧਰਨਾ ਲਗਾਇਆ ਹੈਗਾ, ਰੋਡ ਜਾਮ ਕੀਤਾ, ਕੀ ਕਾਰਨ ਹੈਗਾ? ਕੋਈ ਗੱਲਬਾਤ ਹੋਈ ਹੈ?
ਕਾਰਨ ਕੋਈ ਅ, ਸਮਝ ਹੀ ਨਹੀਂ ਆ ਰਹੀ ਵੀ ਕਿਸ ਤਰ੍ਹਾਂ ਮੈਂ ਇਸ ਵੀ ਸਿਚੁਏਸ਼ਨ 'ਚ ਹਾਂ। ਇਨਸਾਨੀ ਜ਼ਿੰਦਗੀਆਂ ਨੂੰ ਪੈਸੇ ਨਾਲ ਕੰਪੇਅਰ ਕੀਤਾ ਜਾ ਰਿਹਾ। ਅ, ਸੱਪ ਦੇ ਲੰਘਣ ਤੋਂ ਬਾਅਦ ਲੀਹ ਕੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਡੀਸੀ ਸਾਹਿਬ ਨਾਲ ਮੀਟਿੰਗ ਹੋਈ ਸੀ ਕੋਈ?
ਉਹ ਤਾਂ ਇੱਕ ਉਹਨਾਂ ਦੀ ਤਰਫਦਾਰੀ ਬਿਲਕੁਲ, ਜਿਵੇਂ ਉਹਨਾਂ ਦੇ ਕੈਂਡੀਡੇਟ ਹੋਣ, ਉਹਨਾਂ ਦੀ ਗੱਲਬਾਤ ਪੂਰੀ ਕਰ ਰਹੇ। ਉਹਨਾਂ ਨੂੰ ਪਬਲਿਕ ਸਰਵੈਂਟ ਦਾ ਜ਼ੀਰੋ ਪਰਸੈਂਟ ਵੀ ਅਹਿਸਾਸ ਨਹੀਂ ਹੈ ਵੀ ਮੈਂ ਪਬਲਿਕ ਸਰਵੈਂਟ ਹੈ। ਇੱਕ ਉਹ ਜਨਤਾ ਨੂੰ ਬਸ ਮੂਰਖ ਬਣਾਉਣ ਦੀ ਗੱਲ, ਉਹਨਾਂ ਦੇ ਡਿਫੈਂਡਰ ਬਣ ਕੇ ਸਾਡੇ ਸਾਹਮਣੇ ਪੇਸ਼ ਹੋ ਰਹੇ ਆ।
ਕੀ ਮੰਗਾਂ ਕੀ ਨੇ ਮੇਨ ਤੁਹਾਡੀਆਂ?
ਮੰਗ ਤਾਂ ਇਹ ਹੈ ਜੀ, ਜੋ ਅ, ਜਿਸ ਕੰਪਨੀ ਦੀ ਬੱਸ ਸੀ ਉਸ ਦੇ ਮਾਲਕ ਦੇ ਵਿਰੁੱਧ ਪਰਚਾ ਹੋਵੇ ਔਰ ਤਾਂ ਕਿ ਇਹ ਅੱਗੇ ਜੋ ਸਾਡੇ ਨਾਲ ਹੱਡਬੀਤੀ ਹੋਈ ਆ, ਹੋਰ ਕਿਸੇ ਨਾਲ ਨਾ ਹੋ ਪਾਵੇ, ਅੱਗੇ ਤੋਂ ਇਸ ਚੀਜ਼ ਦੀ ਰੋਕਥਾਮ ਹੋਵੇ।
ਕੀ ਨਾਮ ਹੈ?
ਮੈਂ ਜ਼ਿਲ੍ਹਾ ਪ੍ਰਧਾਨ ਹਰਪ੍ਰੀਤ ਸਿੰਘ ਬੀਕੇਯੂ ਮਾਲਵਾ ਹੀਰਕੇ।
ਆ ਗੱਲਬਾਤ ਹੋਈ ਆ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਆ, ਕੋਈ ਹੱਲ ਨਿਕਲਿਆ ਹੈਗਾ? ਕੋਈ ਗੱਲਬਾਤ, ਕੀ ਗੱਲਬਾਤ ਹੋਈ ਹੈ? ਕੋਈ ਭਰੋਸਾ ਦਿੱਤਾ ਗਿਆ ਹੋਵੇ?
ਇਹ ਜੀ ਹੁਣ ਤੱਕ ਤਾਂ ਭਰੋਸਾ ਇਹੀ ਦਿੱਤਾ ਗਿਆ ਵੀ ਜੋ ਮੁਆਵਜ਼ਾ ਬਣਦਾ ਉਹ ਦਿੱਤਾ ਜਾਊਗਾ ਸਰਕਾਰਾਂ ਨੂੰ, ਤੇ ਜੋ ਵੀ ਸਰ ਨੌਕਰੀ ਦੀ ਮਿਹਨਤ, ਅਸੀਂ ਨੌਕਰੀ ਦੀ ਮੰਗ ਰੱਖੀ ਸੀਗੀ, ਨੌਕਰੀ ਦੀ ਉਹਨਾਂ ਦੇ ਵੀ ਸਿਫਾਰਿਸ਼ ਕਰ ਦਾਂਗੇ ਸਰਕਾਰ ਨੂੰ। ਤੇ ਬਾਕੀ ਜੇ ਹਿਸਾਬ ਨਾਲ ਹਾਦਸਾ ਤਗੜਾ ਹੋਇਆ ਜੀ, ਉਹ ਹਿਸਾਬ ਨਾਲ ਨਹੀਂ ਇਨਸਾਫ ਨਹੀਂ ਮਿਲ ਰਿਹਾ। ਦੋ ਲੱਖ ਰੁਪਈਆ ਮੰਨਿਆ ਜੀ, ਉਹਦੇ ਚ ਹੁਣ ਮੰਨ ਕੇ ਚਲੋ ਦੋ ਲੱਖ ਨਾਲ ਕੀ ਬਣਦਾ ਪਰਿਵਾਰਾਂ ਦਾ ਜੀ। ਹੁਣ ਕੁਝ ਪਰਿਵਾਰ ਹੈਗੇ ਜਿਵੇਂ ਇੱਧਰ ਕਾਰ ਸੇਵਾ ਵਾਲੇ ਬਾਬੇ ਸੀ, ਉਹਨਾਂ ਦੇ ਤਾਂ ਇੱਕ ਉੱਨੀ ਸਾਲ ਦੀ ਬੇਟੀ, ਇੱਕ ਇੱਕੀ ਸਾਲ ਦੀ ਬੇਟੀ ਆ, ਉਹਦੇ ਵਿਆਹੁਣ ਵਾਲੀਆਂ ਵੀ ਆ। ਬਾਕੀ ਪਰਿਵਾਰ ਦੇ ਮਗਰ ਵੀ ਕੋਈ ਕਮਾਊ ਹੈ ਨਹੀਂ। ਬਾਕੀ ਹੁਣ ਇੱਧਰੋਂ ਜਿਹੜੇ ਆਪਣੇ ਮੋਹਲਾ ਤੋਂ ਆ, ਉਹਨਾਂ ਦੇ ਨਿੱਕੇ ਨਿੱਕੇ ਬੱਚੇ ਆ, ਉਹਨਾਂ ਦੀ ਨੌਕਰੀ ਸੀਗੀ ਤੇ ਉਹਦਾ ਆਪ ਕਿੰਨੀ ਤਨਖਾਹ ਲੈਂਦੇ ਸੀ। ਬਾਕੀ
ਕਿੰਨੀ ਮੁਆਵਜ਼ੇ ਦੀ ਮੰਗ ਕਰ ਰਹੇ ਨੇ?
ਦੋ ਕੁ ਲੱਖ ਰੁਪਈਆ ਆਖਿਆ ਜੀ ਇਹਨਾਂ ਨੇ।
ਨਹੀਂ, ਪਰਿਵਾਰ ਕਿੰਨੇ ਕਹਿ ਰਹੇ?
ਪਰਿਵਾਰ ਨੇ ਤਾਂ ਜੀ ਹੁਣ ਮੰਨ ਕੇ ਚਲੋ ਪਰਿਵਾਰ ਕੋਈ ਪੈਸਾ ਤਾਂ ਨਹੀਂ ਇੰਨਾ ਮੰਗਦਾ ਹੁੰਦਾਗਾ, ਜਿਹੜੀ ਬਣਦੀ ਆ। ਹੁਣ ਮੰਨ ਕੇ ਚਲੋ ਕਰੋੜ ਰੁਪਈਆ ਮੰਗ ਰੱਖੀ ਸੀਗੀ, ਚਲੋ ਮੰਨਦਾ ਕੋਈ ਪੰਜਾਹ ਲੱਖ ਰੁਪਈਆ ਤਾਂ ਦਿੰਦੇ, ਕੋਈ ਨੌਕਰੀ ਦਿੰਦੇ, ਪਰਿਵਾਰਾਂ ਨੂੰ ਸਹਾਰਾ ਲੱਗਦਾ ਜੀ।
ਹੁਣ ਓਨਾ ਚਿਰ ਧਰਨਾ ਜਾਰੀ ਰਹੂਗਾ ਜਿੰਨਾ ਚਿਰ ਕੋਈ ਗੱਲਬਾਤ ਨਹੀਂ ਹੁੰਦੀ?
ਹਾਂਜੀ, ਕੋਈ ਹੁਣ ਡੀਸੀ ਸਾਹਿਬ ਆਉਂਦੇ ਆ, ਆ ਕੇ ਸਾਡੇ ਨਾਲ ਗੱਲਬਾਤ ਕਰਦੇ ਆ, ਵੇਖਦੇ ਕੀ ਗੱਲਬਾਤ ਹੁੰਦੀ ਆ।
ਕੀ ਨਾਮ ਹੈਗਾ ਜੀ ਔਰ ਜਿਹੜਾ ਧਰਨਾ ਲਗਾਇਆ, ਰੋਡ ਜਾਮ ਕੀਤਾ ਹੈਗਾ, ਦਾ ਕੀ ਕਾਰਨ ਹੈ?
ਮੇਰਾ ਨਾਮ ਗੋਬਿੰਦ ਸਿੰਘ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ। ਜਿਹੜਾ ਅੱਜ ਦਾ ਧਰਨਾ ਹੈ, ਜਿਹੜਾ ਪਿਛਲੀ ਅਠਾਰਾਂ ਤਰੀਕ ਨੂੰ ਇੱਕ ਬਹੁਤ ਮੰਦਭਾਗਾ ਹਾਦਸਾ ਸਾਡੇ ਮੁਕਤਸਰ ਜ਼ਿਲ੍ਹੇ ਨਾਲ ਸੰਬੰਧਿਤ ਵਾਪਰਿਆ, ਉਹਦੇ ਸਬੰਧ ਵਿੱਚ ਮਰਨ ਵਾਲਿਆਂ ਦੀ ਜਿਹੜੇ ਪਰਿਵਾਰ ਹੈ ਉਹਨਾਂ ਦੀ ਰਾਹਤ ਵਾਸਤੇ ਤੇ ਪ੍ਰਸ਼ਾਸਨ ਨੇ ਤੇ ਨਾ ਹੀ ਨਿੱਜੀ ਕੰਪਨੀ ਦੇ ਮਾਲਕਾਂ ਨੇ ਕਿਸੇ ਨੇ ਵੀ ਯਾਰ ਉਹਨਾਂ ਬੰਦਿਆਂ ਦੀ ਸਾਰ ਤੱਕ ਨਹੀਂ ਲਈ। ਅੱਠ ਦਿਨ ਬੀਤਣ ਦੇ ਬਾਵਜੂਦ ਦੋ ਦਿਨ ਇਹਨਾਂ ਨੇ ਪਿੰਡ ਦੇ ਵਿੱਚ ਰੋਸ ਮੁਜ਼ਾਹਰਾ ਕੀਤਾ, ਫਿਰ ਇਹਨਾਂ ਨੇ ਜਥੇਬੰਦੀਆਂ ਤੋਂ ਸਾਥ ਮੰਗਿਆ। ਇੱਕ ਐਜ ਏ ਇਨਸਾਨੀਅਤ ਅੱਜ ਅਸੀਂ ਇੱਥੇ ਰੋਡ ਜਾਮ ਕਰਕੇ ਤੇ ਪ੍ਰਸ਼ਾਸਨ ਨਾਲ ਗੱਲਬਾਤ ਦਾ ਰਾਹ ਖੋਲ੍ਹਿਆ ਤੇ ਅਸੀਂ ਪੂਰੀ ਉਮੀਦ ਰੱਖਦੇ ਹਾਂ ਵੀ ਪ੍ਰਸ਼ਾਸਨ ਤਕਰੀਬਨ ਏਡੀਸੀ ਸਾਹਿਬ, ਐਸਪੀ ਸਾਹਿਬ, ਡੀਐਸਪੀ ਸਾਹਿਬ ਸਾਰੇ ਤਕਰੀਬਨ ਆਏ ਆ। ਹੋ ਸਕਦਾ ਵੀ ਸਾਡੀ ਸੈਟਿੰਗ ਹੋ ਜੇ, ਕੋਈ ਪ੍ਰਮਾਤਮਾ ਕਰੇ।
ਕੀ ਮੰਗਾਂ ਕੀ ਰੱਖੀਆਂ ਨੇ?
ਮੰਗਾਂ ਇਹਨਾਂ ਨੂੰ ਇਹੀ ਹੈ ਵੀ ਜਿਹੜਾ ਯੋਗ ਮੁਆਵਜ਼ਾ ਪਰਿਵਾਰਾਂ ਨੂੰ ਦਿੱਤਾ ਜਾਵੇ ਤੇ ਜਿਹੜੀ ਕੋਈ ਨੌਕਰੀ ਦਾ ਹੱਲ ਹੋ ਸਕਦਾ ਉਹਦੀ ਸਿਫਾਰਿਸ਼ ਕੀਤੀ ਜਾਵੇ, ਇਹਨਾਂ ਪਰਿਵਾਰਾਂ ਦਾ ਕੋਈ ਰੋਟੀ ਦਾ ਜ਼ਰੀਆ ਬਣ ਜੇ। ਗਰੀਬ ਪਰਿਵਾਰ ਨਾਲ ਸੰਬੰਧਿਤ ਹੈ। ਇੱਕ ਉਹ ਜਿਹੜੀ ਕੁੜੀ ਟੀਚਰ ਹੈ, ਉਹਦਾ ਤਾਂ ਬੇੜਾ ਹੀ ਗੁੱਲ ਰੁੜ ਗਿਆ ਘਰ ਦਾ, ਉਹ ਕੀ ਕਰੂਗਾ? ਇੱਕ ਉਹ ਜਿਹੜਾ ਕਾਰ ਸੇਵਾ ਵਾਲਿਆਂ ਦੇ ਨਾਲ ਸੇਵਾਦਾਰ ਸੀ ਬੰਦਾ, ਜਿਹਦੀ ਇੱਕ ਅਠਾਰਾਂ ਸਾਲ ਦੀ ਤੇ ਇੱਕ ਇੱਕੀ ਸਾਲ ਦੀ ਬੇਟੀ ਹੈ, ਉਹਨਾਂ ਦੇ ਮਗਰ ਕੋਈ ਸਾਂਭ ਸੰਭਾਈ ਵਾਲਾ ਵੀ ਹੈ ਨਹੀਂ। ਅਸੀਂ ਆਨੇ ਵੀ ਇਹ ਜਿਹੜੇ ਲੋੜਵੰਦ ਪਰਿਵਾਰਾਂ ਦੀ ਪ੍ਰਸ਼ਾਸਨ ਮਦਦ ਕਰੇ ਤੇ ਅਸੀਂ ਧਰਨਾ ਲਾ ਕੇ ਕੀ ਲੈਣਾ, ਅਸੀਂ ਧਰਨਾ ਆਪਦਾ ਸਮਾਪਤ ਕਰ ਦਿਆਂਗੇ।